ਗੁਰ ਸੰਤ ਜਨਾ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਇੰਨਾ ਪਿਆਰਾ ਸ਼ਬਦ ਮੇਰੀ ਹਜ਼ੂਰ ਦੀ ਬਾਣੀ ਦਾ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਸੇਵਾ ਦੇ ਪੁੰਜ, ਸੇਵਾ ਦੀ ਮੂਰਤ ਹਜ਼ੂਰ ਗਰੀਬ ਨਵਾਜ, ਤਿਨਾਂ ਦੇ ਗਲੇ ਚੋਂ ਇਹ ਬੋਲ ਨਿਕਲੇ। ਮਹਾਰਾਜ ਸਾਹਿਬ ਅੱਜ ਤੋਂ ਚਾਰ ਸੌ ਸਾਢੇ ਚਾਰ ਸੌ ਸਾਲਾਂ ਆਪਾਂ ਬਣਾਇਆ, ਪਹਿਲਾਂ ਹੀ ਬਿਆਨ ਕਰ ਗਏ ਕਿ ਭਾਈ ਇਹ ਸ੍ਰਿਸ਼ਟੀ ਦੇ ਉੱਤੇ, ਇਹ ਸੰਸਾਰ ਦੇ ਉੱਤੇ ਇੱਕ ਬਿਮਾਰੀ ਵਾਇਰਲ ਹੋ ਜਾਏਗੀ। ਉਹ ਬਿਮਾਰੀ ਇੰਨੀ ਕੁ ਖਤਰਨਾਕ ਹੋਵੇਗੀ, ਉਹਦਾ ਇਲਾਜ ਨਹੀਂ ਹੋਵੇਗਾ। ਆਖੋ ਸਤਨਾਮ ਸ੍ਰੀ। ਉਹ ਬਿਮਾਰੀ ਕਿਹੜੀ ਹੈ, ਉਸੇ ਦਾ ਜ਼ਿਕਰ ਗੁਰੂ ਕੇ ਰਾਗੀ ਸਿੰਘ ਗਾ ਕੇ ਕਰ ਰਹੇ ਸੀ। ਉਹ ਬਿਮਾਰੀ ਦਾ ਨਾਮ ਹੈ ਤ੍ਰਿਸ਼ਨਾ, ਬਿਰਲੇ ਹੀ ਕੀ ਬੁਝੀ ਹੈ। ਤ੍ਰਿਸ਼ਨਾ ਸ਼ਬਦ ਜਿਹੜਾ ਹੈ ਖਿੱਚ ਦਾ ਕੇਂਦਰ ਬਣਿਆ ਅੱਜ ਪੂਰੀ ਸ੍ਰਿਸ਼ਟੀ ਦਾ। ਇਸ ਤ੍ਰਿਸ਼ਨਾ ਨੇ ਸਾਡੇ ਤੋਂ ਗੁਰੂ ਖੋਲਿਆ, ਸ਼ਬਦ ਖੋਲਿਆ, ਸੇਵਾ ਖੋਹ ਲਈ, ਸਿਮਰਨ ਖੋਲਿਆ, ਮਾਂ ਪਿਓ ਖੋਲਿਆ, ਭੈਣ ਭਰਾ ਖੋਹ ਲਏ, ਸਾਰਾ ਕੁਝ ਹੀ ਖੋ ਕੇ ਲੈ ਗਈ। ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਦੀਨਾ ਬੰਧੂ, ਸ੍ਰਿਸ਼ਟੀ ਦੇ ਮਾਲਕ ਨੇ ਠੰਡ ਵਰਤਾਈ। ਉਹਨਾਂ ਨੇ ਇਸ ਬਿਮਾਰੀ ਦਾ ਇਲਾਜ ਲੱਭਿਆ ਤੇ ਸੰਗਤ ਨੂੰ ਵੀ ਦੱਸਿਆ ਕਿ ਭਾਈ ਜਿਹਨੇ ਇਸ ਬਿਮਾਰੀ ਤੋਂ ਬਚਣਾ ਏ, ਉਹਦੇ ਸਿਰ ਦੇ ਉੱਤੇ ਟੋਕਰੀ ਹੋਵੇ ਤੇ ਉਹਦੇ ਮੁਖੜੇ ਦੇ ਵਿੱਚ ਪਰਮੇਸ਼ਰ ਦਾ ਨਾਮ ਹੋਵੇ। ਆਓ ਥੋੜਾ ਜਿਹਾ ਸਟੇਜ ਸਕੱਤਰ ਸਾਹਿਬ ਵੀ ਕਹਿ ਗਏ ਵੀ ਅੱਗੇ ਜਗ੍ਹਾ ਖਾਲੀ, ਪਿੱਛੇ ਨਾ ਬਹੋ। ਅੱਗੇ ਹੋਈਦਾ ਹੁੰਦਾ ਜਦੋਂ ਕਿਸੇ ਤੋਂ ਕੁਝ ਲੈਣਾ ਹੋਵੇ, ਨਾਲੇ ਮਹਾਰਾਜ ਤੇ ਆਵਾਜ਼ਾਂ ਮਾਰਦੇ, ਆਵੋ ਸਿੱਖ ਸਤਿਗੁਰ ਕੇ ਆ ਜਾਓ ਇੱਧਰ। ਸੋ ਆਪ ਜੀ ਜੁੜੇ, ਅੱਗੇ ਹੋ ਕੇ ਬੈਠੋ, ਆਓ ਥੋੜਾ ਜਿਹਾ ਜੁੜੀਏ, ਸਾਰੇ ਬੋਲਿਓ, ਰਸ ਬਣ ਜੇਗਾ। ਜਿਵੇਂ ਜ਼ਮੀਨ ਤਿਆਰ ਕਰੀਦੀ ਹੈ ਨਾ, ਫਿਰ ਬੀਜ ਬੀਜੀਦਾ। katha kirtan ਲਈ ਵੀ ਇਸੇ ਤਰ੍ਹਾਂ ਇਹ ਸੰਗਤ ਰੂਪੀ ਜ਼ਮੀਨ ਹੈ, ਜਿਵੇਂ ਟਿਕਾਅ ਬਣੇਗਾ ਸ਼ਬਦ ਗਹਿਰੇ ਜਾਣਗੇ। ਸਾਰੇ ਕਿਰਪਾ ਕਰਿਓ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਗੱਜ ਕੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹ ਪਿਆਰਿਓ, ਵਰਖਾ ਕਰੋ ਅੰਮ੍ਰਿਤ ਦੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਹਾ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸ਼ੁਕਰ ਹੈ ਆਪ ਜੀ ਦੀ ਰਸਨਾ ਹਿੱਲੀ, ਕਿਉਂਕਿ ਮਹਾਰਾਜ ਦੇ ਬਚਨ ਵੀ ਲਿਖੇ ਨੇ, ਹਰ ਬਿਸਰਤ ਸਦਾ ਖੁਆਰੀ। ਕਿ ਜਿਹਨੂੰ ਨਾਮ ਹੀ ਭੁੱਲ ਗਿਆ ਨਾ, ਉਹ ਧੱਕੇ ਖਾਂਦਾ ਹੀ ਦੁਨੀਆ ਤੋਂ ਤੁਰ ਜੇਗਾ, ਧੋਖੇ ਮਿਲਣਗੇ ਸਾਰੀ ਜ਼ਿੰਦਗੀ। ਪਰ ਮਹਾਰਾਜ ਕਹਿੰਦੇ ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਕਹਿੰਦੇ ਜਿਵੇਂ ਸੱਪ ਜ਼ਹਿਰ ਘੋਲਦਾ ਨਾ, ਤੇ ਉਹਦੀ ਜ਼ਹਿਰ ਇੰਨੀ ਕੁ ਖਤਰਨਾਕ ਹੈ ਵੀ ਜਿੱਥੇ ਸੁੱਟ ਦਵੇ ਤੇ ਪੈਰ ਗਾਲ ਦਿੰਦੀ। ਤੇ ਮਹਾਰਾਜ ਕਹਿੰਦੇ ਜਿਹੜੀਆਂ ਰੂਹਾਂ ਨੇ ਕਦੇ ਨਿਤਨੇਮ, ਕਦੇ ਸੇਵਾ ਸਿਮਰਨ ਨਹੀਂ ਕੀਤਾ, ਉਹਨਾਂ ਦਾ ਜੀਵਨ ਇੱਕ ਸੱਪ ਦੀ ਨਿਆਈ ਹੋ ਜਾਂਦਾ ਹੈ ਕਿ ਉਹ ਸੱਪ ਜਿਵੇਂ ਸੜਦਾ ਬਲਦਾ ਰਹਿੰਦਾ ਹੈ, ਤੇ ਫਿਰ ਉਹ ਕੀ ਵੇਂਦਾ ਹੈ? ਚੰਦਨ ਦਾ ਬ੍ਰਿਛ। ਚੰਦਨ ਜਿਹੜਾ ਹੈ ਉਹ ਸੁਗੰਧੀ ਪਿਆ ਵੰਡਦਾ, ਤੇ ਚੰਦਨ ਦੇ ਬ੍ਰਿਛ ਨੂੰ ਵਿਦਵਾਨ ਜਨ ਕਹਿੰਦੇ ਸਭ ਤੋਂ ਵੱਧ ਸੱਪ ਜਿਹੜੇ ਉਹਨੂੰ ਚਿੰਬੜਦੇ ਆ। ਉਹਦੀ ਸੀਤਲਤਾਈ ਜਿਹੜੀ ਆ ਨਾ ਚੰਦਨ ਦੀ, ਉਹ ਉਸ ਸੱਪ ਦੇ ਜਿਹੜੇ ਅੰਦਰ ਜ਼ਹਿਰ ਵਰਤਦਾ ਹੈ, ਜ਼ਹਿਰ ਉਗਲਦਾ ਹੈ, ਉਹ ਜਦੋਂ ਆਪਣਾ ਸੀਨਾ ਰਗੜਦਾ ਚੰਦਨ ਨਾਲ ਤੇ ਉਹਨੂੰ ਠੰਡਕ ਪੈਦਾ ਹੁੰਦੀ। ਗੱਜ ਕੇ ਆਖੋ ਸਤਨਾਮ। ਹੁਣ ਅੱਜ ਜੇ ਦੁਨੀਆਦਾਰੀ 'ਚ ਝਾਤੀ ਮਾਰ ਕੇ ਵੇਖੀਏ ਤੇ ਅੱਜ ਸੱਪ ਤੋਂ ਘੱਟ ਆਪਾਂ ਵੀ ਨਹੀਂ, ਆਖੋ ਵਾਹਿਗੁਰੂ। ਕਿ ਜ਼ਹਿਰ ਹੀ ਉਗਲਦੇ ਫਿਰਦੇ ਦਿਨੇ ਰਾਤ, ਨਾ ਟਿਕ ਆਉਂਦਾ, ਨਾ ਟਿਕਾਊ, ਨਾ ਸਕੂਨ ਹੈ। ਕਦੇ ਉਹਦੀ ਨਿੰਦਿਆ ਕਰ, ਕਦੇ ਇਹਦੀ ਚੁਗਲੀ ਕਰ, ਕਦੇ ਇਹਨੂੰ ਉਂਗਲ ਲਾ ਦੇ। ਧੰਨ ਮੇਰੇ ਪਾਤਸ਼ਾਹ ਕਹਿੰਦੇ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਰਜਾਰੀ। ਕਹਿੰਦੇ ਜਿਵੇਂ ਸੱਪ ਤੜਫਦਾ ਏ, ਨਾਮ ਤੋਂ ਹੀਣਾ ਮਨੁੱਖ ਇਦਾਂ ਤੜਫਦਾ ਪਿਆ, ਜਿਹਦੇ ਹੱਥਾਂ 'ਚ ਸੇਵਾ ਨਹੀਂ ਤੇ ਸਿਮਰਨ। ਕਿਉਂਕਿ ਜਿੱਥੇ ਵਿਸ਼ਾ ਗੁਰਮੁਖਾਂ ਨੇ kirtan ਦਾ ਛੱਡਿਆ ਨਾ, ਉੱਥੋਂ ਆਪਾਂ ਆਰੰਭ ਕੀਤਾ ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਪਿਆਰੇ ਬੜੇ ਨੇ ਦੁਨੀਆ 'ਚ, ਪਰ ਮਤਬਲੀ ਆ। ਲੋੜ ਲਈ ਜੁੜੇ, ਤੇਰੇ ਸਰੀਰ ਨਾਲ ਜੁੜੇ, ਤੇਰੀ ਜੇਬ ਨਾਲ ਜੁੜੇ, ਤੇਰੇ ਧੰਦੇ ਲਈ ਜੁੜੇ, ਪਰ ਇੱਕ ਪਿਆਰਾ ਗੁਰੂ ਦਾ ਸ਼ਬਦ ਹੈ ਜਿਹੜਾ ਮਤਬਲ ਨਾਲ ਨਹੀਂ, ਤੇਰੇ ਜੀਵਨ ਸਫਲ ਕਰਨ ਨਾਲ ਜੁੜਿਆ। ਆਖੋ ਸਤਨਾਮ। ਗੁਰੂ ਨਾਨਕ ਦੇ ਘਰ ਦੇ ਵਿੱਚੋਂ ਸ਼ਬਦ ਪਿਆ ਵਰਤਦਾ ਏ, ਮੇਰੇ ਮਹਿਬੂਬ ਨੇ ਸੀਨੇ ਨਾਲ ਲਾਇਆ। ਪਾਤਸ਼ਾਹ ਕਹਿੰਦੇ ਸੱਪ ਦੀ ਨਿਆਈ ਦੁਨੀਆ ਤੜਫ ਰਹੀ ਆ, ਜ਼ਹਿਰ ਹੀ ਜ਼ਹਿਰ ਵਰਤ ਰਿਹਾ ਹੈ। ਤੇ ਨਾਲ ਹੀ ਇਹ ਲਿਖਤਾ, ਨਵ ਖੰਡਨ ਕੋ ਰਾਜ ਕਮਾਵੇ। ਵੀ ਜੇ ਤੂੰ ਮਾੜੇ ਧੰਦੇ ਕਰਕੇ, ਮਾੜੇ ਕੰਮ ਕਰਕੇ, ਨਿੰਦਿਆ ਚੁਗਲੀ ਕਰਕੇ ਕੁਰਸੀ ਲੈ ਵੀ ਲਵੇਂਗਾ, ਜੇ ਤੂੰ ਨਸ਼ੇ ਪੱਤੇ ਵੇਚ ਕੇ ਚਾਰ ਸਿਆੜ ਜ਼ਮੀਨ ਬਣਾ ਵੀ ਲਵੇਂਗਾ, ਕੀ ਹੋਇਆ? ਕਿਉਂਕਿ ਅੱਜ ਚੱਲਣ ਦਿਆ ਹੈ ਨਾ, ਆਪਣੀ ਸਤਾ ਵਾਸਤੇ, ਆਪਣੀ ਕੁਰਸੀ ਵਾਸਤੇ, ਆਪਣੇ ਮਾਇਆ ਦੇ ਲਾਲਚ ਲਈ ਬੰਦਾ ਕਿੱਥੋਂ ਤੱਕ ਨਹੀਂ ਗਿਰਦਾ। ਆਖੋ ਸਤਨਾਮ। ਆਪਣਾ ਦੀਨ ਧਰਮ ਹੀ ਛੱਡ ਛੱਡੀ ਜਾਂਦੇ। ਤੇ ਮਹਾਰਾਜ ਸਾਹਿਬ ਸਬਕ ਦੇ ਕੇ ਕਹਿੰਦੇ ਐ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਕਹਿੰਦੇ ਸੱਪ ਦੀ ਨਿਆਈ ਐ ਤੂੰ, ਇੰਨੀ ਮਾਇਆ ਕੀ ਕਰਨੀ ਓਏ, ਇੰਨੇ ਕੁ ਕਰਮ ਕਰਦਾ ਪਿਆ ਏ ਤੇ ਦੁਨੀਆ ਨੂੰ ਡੰਗ ਮਾਰ ਮਾਰ ਕੇ ਮਾਇਆ ਇਕੱਤਰ ਕਰਦਾ ਏ, ਨਾ ਤੈਨੂੰ ਆਪ ਨੂੰ ਸੁੱਖ ਆਉਣਾ ਤੇ ਨਾ ਤੂੰ ਕਿਸੇ ਨੂੰ ਆਉਣ ਦਿੰਨਾ। ਆਖੋ ਸਤਨਾਮ। ਅੱਜ ਜੋ ਵਰਤਾਰਾ ਵਰਤ ਰਿਹਾ ਦੁਨੀਆ ਤੇ, ਮੇਰੇ ਪਾਤਸ਼ਾਹ ਕਹਿੰਦੇ ਫਿਰ ਕੀ ਕਰੇਂਗਾ ਓਏ, ਇੰਨੀ ਨਿੰਦਿਆ ਚੁਗਲੀ, ਇੰਨਾ ਵਢਾਂਗਾ ਕਰਕੇ ਗੁਰਮਤਿ ਨੂੰ ਛਿੱਕੇ ਟੰਗ ਕੇ ਆਪਣਿਆਂ ਨੂੰ ਬਗਾਨੇ ਬਣਾ ਕੇ ਲੋਕਾਂ ਦੇ ਪੁੱਤ ਮਾਰ ਕੇ ਫਿਰ ਕੀ ਕੀਤਾ? ਇਕੱਤਰ ਕੀਤੀ ਮਾਇਆ, ਸਤਾ ਦੇ ਵਿੱਚ ਨਾਂ ਬਣ ਗਿਆ। ਤੇ ਪੰਜਵੇਂ ਪਾਤਸ਼ਾਹ ਥੱਪੜ ਮਾਰ ਕੇ ਕਹਿੰਦੇ, ਨਵ ਖੰਡਨ ਕੋ ਰਾਜ ਕਮਾਵੈ।
ਅੰਤ ਚੱਲੈ ਗੋਹਾਰੀ। ਮਹਾਰਾਜ ਕਹਿੰਦੇ ਬਹਿ ਜਾ ਇੱਥੇ, ਐਵੇਂ ਨਾ ਭੱਜਾ ਫਿਰਿਆ ਕਰ, ਤੈਨੂੰ ਸਬਕ ਦਈਏ। ਆਪਾਂ ਰੋਜ਼ ਪੜ੍ਹਦੇ ਆ ਨਾ, ਗੁਰ ਕਾ ਬਚਨ ਬਸੇ ਜੀ ਨਾਲੇ। ਜਦੋਂ ਗੁਰੂ ਦੇ ਕੋਈ ਹੱਥ ਜੋੜ ਕੇ ਆਵੇ, ਗੁਰਮੁਖ ਸਾਹਮਣੇ ਬੈਠੇ, ਸਿਰ ਹਿਲਦਾ, ਅੱਖਾਂ 'ਚ ਜਲ ਤੇ ਦੋਵੇਂ ਉਹ ਸੁਰਤੀ ਬਿਰਤੀ ਇਕਾਗਰ ਹੁੰਦੀ ਆ। ਜਦੋਂ ਕਹਿਣ ਵਾਲੇ ਨੂੰ ਕੋਈ ਸੰਗਤ ਵਿੱਚ ਸਿਰ ਹਿਲਾਉਣ ਵਾਲਾ ਦਿਸ ਪਏ ਤੇ ਉਹ ਸਮਝਦਾ ਵੀ ਮੇਰਾ ਟਾਈਮ ਅੱਜ ਸਫਲਾ ਹੋ ਜਾਣਾ। ਆਖੋ ਵਾਹਿਗੁਰੂ।